ਕਿਸਾਨਾਂ ਦਾ ਹੋਇਆ ਹੈ ਭਾਰੀ ਨੁਕਸਾਨ। ਦੱਸ ਦੇਈਏ, ਬਮਿਆਲ ਦੇ ਵਿੱਚ ਜਿਹੜਾ ਹੈ ਸਰਹੱਦੀ ਕਸਬਾ ਬਮਿਆਲ ਦੇ ਪਿੰਡ ਨਜ਼ਦੀਕੀ ਅਨਿਆਲ ਦੇ ਵਿੱਚ ਇੱਕ ਕਣਕ ਦੇ ਨਾੜ ਨੂੰ ਅੱਗ ਲੱਗਣ ਦੇ ਕਾਰਨ ਕਰੀਬ ਚਾਰ ਘਰਾਂ ਦਾ ਸਮਾਨ ਸੜ ਕੇ ਸਵਾਹ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਤੇ ਪ੍ਰਾਪਤ ਜਾਣਕਾਰੀ ਅਨੁਸਾਰ ਦੱਸ ਦੇਈਏ, ਇਹ ਅੱਗ ਨਜ਼ਦੀਕੀ ਪਿੰਡ ਮਨਵਾਲ ਤੋਂ ਕਿਸੇ ਅਗਿਆਨ ਕਿਸਾਨ ਵੱਲੋਂ ਆਪਣੇ ਫਸਲ ਦੇ ਨਾੜ ਨੂੰ ਲਗਾਈ ਗਈ ਸੀ, ਜੋ ਕਿ ਹਵਾ ਦੇ ਬਹਾਵ ਨਾਲ ਜਿਹੜਾ ਹੈ ਇਹਨਾਂ ਕਿਸਾਨਾਂ ਦੇ ਖੇਤਾਂ ਦੇ ਵਿੱਚ ਪਹੁੰਚ ਗਈ ਹੈ ਤੇ ਕਿਸਾਨਾਂ ਵੱਲੋਂ ਖੇਤਾਂ ਦੇ ਵਿੱਚ ਬਣਾਏ ਗਏ ਘਰਾਂ ਨੂੰ ਅੱਗ ਲੱਗਣ ਦੇ ਕਾਰਨ ਘਰਾਂ ਵਿੱਚ ਪਿਆ ਕੀਮਤੀ ਸਮਾਨ ਜਿਹੜਾ ਹੈ ਸੜ ਕੇ ਮੌਕੇ ਤੇ ਹੀ ਸਵਾਹ ਹੋ ਗਿਆ ਤੇ ਇਸ ਦੇ ਨਾਲ ਹੀ ਲਗਭਗ 18 ਰੀਪਰ ਤੂੜੀ ਵੀ ਸੜ ਕੇ ਸਵਾਹ ਹੋ ਗਈ। ਤੇ ਪੀੜਤ ਕਿਸਾਨ ਤਿਲਕ ਰਾਜ, ਚਰਨਜੀਤ, ਗੁਲਸ਼ਨ ਕੁਮਾਰ, ਸ਼ਾਮ ਲਾਲ, ਜੋਨੀ ਸ਼ਰਮਾ ਅਤੇ ਤਿਲਕ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਉਹਨਾਂ ਦੇ ਚਾਰ ਇੰਜਨ ਵੀ ਸੜ ਕੇ ਸਵਾਹ ਹੋ ਗਏ ਨੇ, ਜਿਸ ਦੇ ਨਾਲ ਉਹਨਾਂ ਦੱਸਿਆ ਹੈ ਕਿ ਕਿਸਾਨਾਂ ਵੱਲੋਂ ਖੇਤਾਂ ਦੇ ਵਿੱਚ ਬਣਾਈਆਂ ਗਈਆਂ ਝੌਂਪੜੀਆਂ ਨੂੰ ਅੱਗ ਲੱਗਣ ਦੇ ਕਾਰਨ ਝੌਂਪੜੀਆਂ ਵਿੱਚ ਪਏ ਸਮਾਨ ਸਮੇਤ ਨਕਦੀ ਵੀ ਸੜ ਕੇ ਸਵਾਹ ਹੋਣ ਦਾ ਸਮਾਚਾਰ ਜਿਹੜਾ ਹੈ ਉਹ ਪ੍ਰਾਪਤ ਹੋਇਆ ਹੈ। ਤੇ ਗੁਪਤ ਕਿਸਾਨਾਂ ਨੇ ਦੱਸਿਆ ਹੈ ਕਿ ਉਹਨਾਂ ਵੱਲੋਂ ਆਪਣੇ ਖਾਣ ਲਈ ਜੋ ਕਣਕ ਰੱਖੀ ਹੋਈ ਸੀ, ਉਹ ਵੀ ਸੜ ਕੇ ਸੁਆਹ ਹੋ ਗਈ ਹੈ। ਕਿਸਾਨਾਂ ਨੇ ਦੱਸਿਆ ਕਿ ਇਸ ਵੇਲੇ ਉਹਨਾਂ ਕੋਲ ਪਸ਼ੂਆਂ ਨੂੰ ਪਾਉਣ ਯੋਗ ਚਾਰਾ ਵੀ ਨਹੀਂ ਬਚਿਆ ਅਤੇ ਨਾ ਹੀ ਘਰ ਵਿੱਚ ਖਾਣ ਲਈ ਅਨਾਜ ਬਚਿਆ ਹੈ, ਜਿਸ ਦੇ ਚਲਦੇ ਕਿਸਾਨਾਂ ਨੂੰ ਭਾਰੀ ਆਰਥਿਕ ਨੁਕਸਾਨ ਹੋਣ ਦਾ ਸਮਾਚਾਰ ਵੀ ਮਿਲਿਆ ਹੈ। ਅਤੇ ਇਸ ਮੌਕੇ ਤੇ ਕਿਸਾਨਾਂ ਵੱਲੋਂ ਪ੍ਰੈਸ ਵਾਰਤਾ ਦੇ ਰਾਹੀਂ ਪ੍ਰਸ਼ਾਸਨ ਤੋਂ ਮੰਗ ਕੀਤੀ ਗਈ ਹੈ ਕਿ ਪ੍ਰਸ਼ਾਸਨ ਕਿਸਾਨਾਂ ਦਾ ਨੁਕਸਾਨ ਦੇਖਣ ਤੋਂ ਬਾਅਦ 'ਚ ਉਹਨਾਂ ਨੂੰ ਮੁਆਵਜ਼ਾ ਮੁਹੱਈਆ ਕਰਵਾਏ, ਤਾਂ ਜੋ ਕਿਸਾਨ ਆਰਥਿਕ ਤੰਗੀ ਤੋਂ ਬਾਹਰ ਨਿਕਲ ਸਕਣ।
ਮੇਰਾ ਨਾਂ ਜੋਨੀ ਸ਼ਰਮਾ ਹੈ ਤੇ ਮੈਂ ਦੋ ਤੋਂ ਤਿੰਨ ਰੀਪਰ ਭੋ ਤੂੜੀ ਸੀਗੀ ਤੇ ਇੱਕ ਸੈੱਡ ਸੀ, ਉਹ ਸੜ ਕੇ ਰਾਖ ਹੋਈ ਗਈ ਹੈ। ਮਨਵਾਲ ਵਾਲੇ ਪਾਸੋਂ ਕਿਤੋਂ ਅੱਗ ਆਈ ਹੈ, ਅੱਗ ਲੱਗ ਕੇ ਸਾਰਾ ਹੀ ਰਾਖ ਹੋ ਗਿਆ।
ਕੀ ਮੰਗ ਕਰਦੇ ਤੁਸੀਂ?
ਪ੍ਰਸ਼ਾਸਨ ਤੋਂ ਇਹੀ ਮੰਗ ਹੈ ਵੀ ਜੋ ਵੀ ਸਾਡਾ ਮੁਆਵਜ਼ਾ ਬਣਦਾ, ਮੁਆਵਜ਼ਾ ਦਿੱਤਾ ਜਾਵੇ।
ਹਾਂਜੀ ਬਾਈ।
ਮੈਂ ਤਿਲਕ ਰਾਜ, ਪਿੰਡ ਨਿਹਾਲ ਤੋਂ। ਤੇ ਸਾਡਾ ਮਤਲਬ ਬੂਟੇ ਲਾਏ ਦੇ ਅਸੀਂ, ਦੋ ਪੁਹਾੜੇ ਬੰਨੇ ਦੇ ਸੀ, 600 ਬੂਟਾ ਲਾਇਆ ਸਫੇਦੇ ਦਾ, ਸਾਰਾ ਝੁਲਸ ਗਿਆ ਸਾਰਾ ਹੀ ਵਿੱਚ।
ਕੀ ਹੋਇਆ ਕੀ ਬਈ?
ਇਹ ਅੱਗ ਲੱਗੀ ਹੈ, ਇੱਧਰੋਂ ਸਿੱਧੀ ਗਈ ਹੈ, ਮਨਵਾਲ ਵਾਲੇ ਪਾਸਿਓਂ ਅੱਗ ਲੱਗੀ ਹੈ। ਸਾਡੇ ਭਰਾ ਦੇ ਝੁੰਮਰ ਵੀ ਸੜ ਗਏ ਨੇ ਔਰ ਪੁਹਾੜੇ ਵੀ ਸੜ ਗਏ ਨੇ। ਤੋ ਅਸੀਂ ਪ੍ਰਸ਼ਾਸਨ ਕੋਲੋਂ ਇਹ ਮੰਗ ਕਰਨੇ ਆ ਵੀ ਜਿੰਨਾ ਵੀ ਨੁਕਸਾਨ ਹੋਇਆ ਉਹਦਾ ਜਾਇਜ਼ਾ ਲਾ ਕੇ, ਤੇ ਉਹ ਗਰੀਬ ਬੰਦੇ ਆ, ਅਸੀਂ ਬੜੀ ਮੁਸ਼ਕਲ ਨਾਲ ਉਹ ਮਤਲਬ ਜਿਹੜੀ ਤੂੜੀ ਖਰੀਦੀ ਸੀ, ਜਿਹੜੀ ਕਿ ਉਹਨਾਂ 1800 ਰੁਪਇਆ ਪਰ ਰੀਪਰ ਦਿੱਤੇ ਸੀ, ਤੇ ਉਹ ਅਸੀਂ ਛੇ ਰੀਪਰ ਜਿਹੜੇ ਸਟਾਏ ਦੇ ਸੀ, ਉਹ ਸਾਰੇ ਵਿੱਚੇ ਸੁਆਹ ਹੋ ਗਏ। ਔਰ ਬੂਟੇ ਘੱਟੋ ਘੱਟ 500-600 ਬੂਟਾ ਸਫੇਦੇ ਦਾ ਸੀ ਸਾਡਾ, 20-20 ਫੁੱਟ ਉਹਦੀ ਹਾਈਟ ਹੋਈ ਦੀ, ਸਾਰਾ ਝੁਲਸਿਆ ਗਿਆ ਵਿੱਚ ਹੀ। ਤੋ ਅਸੀਂ ਇਹ ਮੰਗ ਕਰਨੇ ਆ ਕਿ ਸਾਡਾ ਜਿਹੜਾ ਬਣਦਾ ਮੁਆਵਜ਼ਾ ਸਰਕਾਰ ਵੱਲੋਂ ਦਿੱਤਾ ਜਾਵੇ।
ਹਾਂਜੀ, ਹਾਂਜੀ, ਕੀ ਹੋਇਆ ਜੀ?
ਇਹ ਜੀ ਅੱਗ ਆਈ ਹੈ ਮਨਵਾਲੋਂ।
ਜੀ।
ਤੇ ਮੈਂ ਤਾਂ ਮੌਕੇ ਤੇ ਇੱਥੇ ਹਾਂ ਡੰਗਰ ਬੱਝੇ ਦੇ, ਮੈਂ ਉਹ ਕੱਢੀ ਉੱਥੋਂ ਲਿਆਂਦੇ, ਖੁਰਲੀ ਬੰਨੇ ਨੇ, ਖੁਰਲੀ ਬੰਨ੍ਹ ਕੇ ਤੇ ਕਿਸੇ ਦੇ ਹੋਰ ਨਾ ਉਹ ਕੱਢੇ ਨੇ।
ਜੀ।
ਆਪਣੇ ਮੈਂ ਮਤਲਬ ਕੱਢੇ ਬਾਹਰ, ਰੱਸੇ ਰੁੱਸੇ ਵੱਢੇ ਨੇ। ਰੱਸੇ ਵੱਢਦੇ ਵੱਢਦੇ ਮੇਰੇ ਮਤਲਬ ਢਬਰੀ ਦੀ ਅੱਗ ਪਈ ਹੈ ਅੰਦਰ। ਸਗੋਂ ਥੋੜ੍ਹੇ ਪੈਸੇ ਵੀ ਰੱਖੇ ਦੇ ਸੀ ਉਹ ਮਤਲਬ ਕਿਸੇ ਦੇਣ ਦੂਣ ਵਾਸਤੇ, ਉਹ ਵੀ ਨਾਲ ਹੀ ਮੇਰੇ ਕੱਪੜੇ ਕੁੱਪੜੇ, ਜੋ ਬਿਸਤਰੇ, ਜੋ ਕੱਪੜੇ, ਜੋ ਵੀ ਹੈ, ਸਭ ਕੁਝ ਫੂਕਿਆ ਗਿਆ।
ਕੀ ਮੰਗ ਕਰਦੇ?
ਮੰਗ ਮਹਾਰਾਜ ਇਹ ਕਰਨਾ ਵੀ ਦੇਖੀਏ, ਮੌਕਾ ਦੇਖੀਏ, ਜੋ ਵੀ ਹੈ ਮਤਲਬ ਸਰਕਾਰ ਦਿੱਤੀ ਜਾ, ਮੁਆਵਜ਼ਾ ਦਿੱਤਾ ਜਾ। ਚਲੋ ਮੇਰੇ ਤਾਂ ਇੰਜਣ ਵੀ ਫਕੋ ਗਏ ਨੇ ਵਿੱਚੇ ਹੀ ਸਭ ਕੁਝ, ਇੰਜਣ, ਪਟੋਕੇ, ਜੋ ਵੀ ਆ ਸਭ ਵਾਲਾ ਸਮਾਨ ਜੀ ਪੂਰਾ ਫਕੋਈ ਗਿਆ। ਅੰਦਰ ਰਾਸ਼ਨ ਆ, ਦਾਣੇ ਸਭ ਕੁਝ ਫਕੋਈ ਗਿਆ। ਸਰਿਆਂ ਹੀ 2-3 ਕੁਆਂਟਲ ਉਹ ਫਕੋਈ, ਕਣਕ ਫਕੋ ਗਈ ਅੰਦਰ ਲਾਈ ਦੀ ਸੀ।
ਹਾਂਜੀ, ਕੀ ਹੋਇਆ ਜੀ?
ਹਾਂਜੀ ਮਹਾਰਾਜ ਜੀ, ਇੱਧਰ ਅੱਗ ਲੱਗਦੀ ਆਈ, ਮੈਂ ਵੀ ਇੱਥੇ ਹੀ ਰੋਟੀ ਖਾਣ ਗਿਆ ਸੀ ਘਰ। ਆਉਂਦੇ ਨੂੰ ਦੇਖਿਆ ਤੇ ਅੱਗ ਲੱਗ ਪਈ। ਇੱਧਰੋਂ ਆਈ ਤੇ ਸਭ ਕੁਛ ਅੰਦਰ ਸਮਾਨ ਫਕੋ ਗਿਆ, ਬਿਸਤਰਾ, ਮੰਜਾ, ਸਭ ਕੁਛ। ਇੱਕ ਬੋਰੀ ਕਣਕ ਦੀ ਸੀ ਅੰਦਰ, ਉਹ ਵੀ ਬੱਚਿਆਂ ਵਾਸਤੇ। ਅਸੀਂ ਇੱਥੇ ਝੁੰਮਰ ਦੇ ਵਾਸੀ ਰਹਿਣ ਵਾਲੇ ਹਾਂ, ਬੱਚੇ ਵੀ ਕੰਨੇ ਹੀ। ਤੇ ਅਸੀਂ ਸਰਕਾਰ ਕੋਲ ਇਹ ਮੁਆਵਜ਼ਾ ਮੰਗਣਾ ਚਾਹੁੰਦੇ ਹਾਂ। ਤੂੜੀ ਵੀ ਆਈ ਸੀ, ਉਹ ਵੀ ਫਕੋਈ, ਪੰਜ ਰੀਪਰ ਸੀ। ਤੇ ਹੁਣ ਡੰਗਰੇ ਸਾਡੇ ਕੋਲ ਕੋਈ ਚਾਰਾ ਨਹੀਂ ਪਾਣੇ ਖਾਣੇ ਵਾਸਤੇ ਵੀ ਨਹੀਂ। ਤਾਂ ਅਸੀਂ ਸਰਕਾਰ ਕੋਲ ਇਹ ਹੱਥ ਜੋੜੀ ਬੇਨਤੀ ਵੀ ਨਾ ਆਪਣੇ ਖਾਣੇ ਜੋਗਾ ਕੋਈ ਢੰਗ ਦੇ ਨਾਲ ਡੰਗਰੇ ਵਾਸਤੇ। ਤੇ ਅਸੀਂ ਸਰਕਾਰ ਕੋਲ ਮੁਆਵਜ਼ਾ ਮੰਗਣੇ ਆ ਵੀ ਸਾਡਾ ਜਿੰਨਾ ਵੀ ਨੁਕਸਾਨ ਹੋਇਆ ਦਾ, ਸਾਨੂੰ ਮੁਆਵਜ਼ਾ ਦੇਣਾ ਚਾਹੀਦਾ ਹੈ।
ਜੀ, ਪਿੰਡ ਮਨਵਾਲ ਦਾ ਰਹਿਣ ਵਾਲਾ ਹੂੰ। ਮੇਰਾ ਝੁੰਮਰ ਸਾਰਾ ਫਕੋਈ ਹੈ ਜੀ, ਕੋਈ ਚੀਜ਼ ਨਹੀਂ ਇੱਕ ਬਾਹਰ ਨਿਕਲੀ। ਬੂਟੇ ਬਾਟੇ ਜਿੰਨੇ ਵੀ ਲਾਏ ਸਭ ਫਕੋਈ ਗਏ, ਮੂਸਲ ਫਕੋਈ ਆ, ਗੀਰੇ ਫਕੋਈ ਗਏ।
ਹਾਂਜੀ, ਇਹ ਮੇਰੇ ਪਿੰਡ ਨਿਆਲ ਦਾ ਜੀ, ਨੁਕਸਾਨ ਬਹੁਤ ਹੋਇਆ ਇਹਦਾ। ਤੂੜੀ ਫਕੋ ਗਈ ਇਹਦੀ, ਕੋਈ 20 ਟਰਾਲੀਆਂ ਅੰਦਰ ਦਾਣਾ ਫੱਕਾ ਸੀ, ਜੋ ਰੱਖ ਰਖਾਣ ਇਹਨਾਂ ਦਾ ਇੱਥੇ ਹੀ ਘਰ ਦਾ, ਉਹ ਸਾਰਾ ਸੜ ਕੇ ਸੁਆਹ ਹੋ ਗਿਆ। ਤੇ ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰਨੇ ਕਿ ਇਹਨਾਂ ਦੀ ਜਾਂਚ ਪੜਤਾਲ ਕੀਤੀ ਜਾਏ, ਇਹਨਾਂ ਦੀ ਮਦਦ ਕੀਤੀ ਜਾਏ।
ਹੋਰ ਕਿੰਨਾ ਕੁ ਨੁਕਸਾਨ ਹੋਇਆ ਲਾਗੇ ਜੀ?
ਹੋਰ ਪੰਜ ਸੱਤ ਘਰ ਨੇ ਇੱਥੇ ਜਿਹੜੇ, ਜਿਨ੍ਹਾਂ ਦੇ ਡੰਗਰ ਡੁੰਗਰ ਫੂਕੇ ਗਏ ਨੇ।
ਪ੍ਰਸ਼ਾਸਨ ਤੋਂ ਕੀ ਉਮੀਦ ਕਰਨਾ ਚਾਹੁੰਦੇ ਹੋ?
ਮੌਕਾ ਦੇ ਕੇ ਪ੍ਰਸ਼ਾਸਨ ਜਾਂਚ ਕਰਾਵੇ ਵੀ ਕਿੱਦਾਂ ਅੱਗ ਲੱਗੀ ਹੈ, ਜਾਣੇ ਮਦਦ ਕਰੇ।
ਠੀਕ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।